ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਬੀਰ ਕੌਰ, ਪ੍ਰੈਜ਼ੀਡੈਂਟ ਅਮਰੀਕਨ Sikh Council, ਆਪਣੇ ਸਾਰੇ ਭੈਣ ਭਰਾਵਾਂ ਨੂੰ, ਗੁਰੂ ਨਾਨਕ ਨਾਮ ਲੇਵਾ Sikh qaum ਜੋ ਸਾਰੇ ਜਗਤ ਵਿੱਚ ਵਸਦੀ ਹੈ, ਆਪ ਜੀ ਦੇ ਚਰਨਾਂ ਵਿੱਚ ਇਹ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਅਸੀਂ ਸਾਰੇ ਆਪਣੇ ਜਿੰਨੇ ਵੀ ਸਾਡੇ ਗੁਰਪੁਰਬ, ਸ਼ਹੀਦੀ ਦਿਹਾੜੇ, ਗੁਰਗੱਦੀ ਦਿਵਸ, ਯਾਨੀ ਕਿ ਜਿੰਨੇ ਵੀ Sikh qaum ਦੇ ਤਿਉਹਾਰ ਹਨ, ਉਹ ਅਸੀਂ ਆਪਣੇ ਮੂਲ ਨਾਨਕਸ਼ਾਹੀ ਕੈਲੰਡਰ ਜੋ ਸਰਦਾਰ ਪਾਲ ਸਿੰਘ ਪੁਰੇਵਾਲ ਜੀ ਨੇ 50-60 ਸਾਲ ਦੀ ਮਿਹਨਤ ਤੋਂ ਬਾਅਦ ਬਣਾਇਆ ਹੈ, ਉਹਦੇ ਮੁਤਾਬਕ ਅਸੀਂ ਮਨਾਈਏ। ਅਸੀਂ ਸਾਰੇ ਸੁਦੀਆਂ ਵਦੀਆਂ ਦੇ ਮੁਤਾਬਕ ਜਿਹੜੇ ਕਿ ਸਾਡੇ ਹਰ ਵਾਰੀ, ਹਰ ਸਾਲ ਜੋ ਦਿਨ ਬਦਲ ਦਿੱਤੇ ਜਾਂਦੇ ਹਨ, ਉਹਨਾਂ ਤੋਂ ਅਸੀਂ ਬਾਹਰ ਨਿਕਲੀਏ। ਅਸੀਂ ਆਪਣੇ ਬੱਚਿਆਂ ਨੂੰ, ਜੋ ਸਾਡਾ ਫਿਊਚਰ ਹਨ, ਸਾਡਾ ਭਵਿੱਖ ਹਨ, ਜਿਨ੍ਹਾਂ ਨੇ ਕੌਮ ਦੀ ਅਗਾਂਹ ਅਗਵਾਈ ਕਰਨੀ ਹੈ, ਸਾਂਭਣਾ ਹੈ, ਉਹਨਾਂ ਨੂੰ ਅਸੀਂ ਇੱਕ ਸਿੱਧਾ ਸਪਸ਼ਟ ਜਿਹੜਾ ਮੈਸੇਜ ਹੈ, ਇਹ ਸੁਨੇਹਾ ਹੈ, ਇਹ ਉਹਨਾਂ ਨੂੰ ਪੱਕਾ ਦ੍ਰਿੜ ਕਰਵਾਈਏ ਕਿ ਸਾਡੇ ਦਿਨ ਹਰ ਸਾਲ ਨਿਯਤ ਸਮੇਂ ਤੇ ਉਸੇ ਤਾਰੀਖ ਤੇ ਆਉਂਦੇ ਹਨ, ਜਿਵੇਂ ਕਿ ਸਾਡੇ ਆਪਣੇ ਜਨਮ ਦਿਨ ਤੇ ਸਾਡੇ ਜਿਹੜੇ ਵਿਆਹ ਦੇ ਫੰਕਸ਼ਨ ਹਨ ਜਾਂ ਜਿਹਨੂੰ ਅਸੀਂ ਮੈਰਿਜ ਐਨੀਵਰਸਰੀ ਕਹਿੰਦੇ ਹਨ, ਉਹ ਕਦੇ ਨਹੀਂ ਬਦਲਦੇ। ਇਦਾਂ ਗੁਰੂ ਸਾਹਿਬਾਨ ਦੇ ਗੁਰਪੁਰਬ ਵੀ ਉਹ ਸੇਮ ਦਿਨ, ਸੇਮ ਤਾਰੀਖ ਤੇ ਹਰ ਸਾਲ ਆਉਂਦੇ ਹਨ, ਮੂਲ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ। ਸਾਨੂੰ ਭਗਵਿਆਂ ਦੇ ਮੁਤਾਬਿਕ, ਪੁਜਾਰੀਆਂ ਦੇ ਮੁਤਾਬਿਕ ਜੋ ਸਾਡੇ ਹਰ ਸਾਲ ਦਿਹਾੜੇ ਬਦਲ ਦਿੱਤੇ ਜਾਂਦੇ ਹਨ, ਉਹਨਾਂ ਚੋਂ ਬਾਹਰ ਆਉਣ ਦੀ ਲੋੜ ਹੈ, ਉਹਨਾਂ ਨੂੰ ਨਕਾਰਨ ਦੀ ਲੋੜ ਹੈ, ਤਾਂ ਕਿ ਸਾਡੇ ਬੱਚੇ ਆਪਣੇ ਉਹਨਾਂ ਦੇ ਜਿਹੜੇ ਹਮਸਾਏ ਹਨ, ਉਹਨਾਂ ਦੇ ਜਿਹੜੇ ਸਾਥੀ ਹਨ, ਸਕੂਲਾਂ ਦੇ ਵਿੱਚ ਹਨ, ਕਿਤੇ ਵੀ ਉਹ ਜਾਂਦੇ ਹਨ, ਦੁਨੀਆ ਦੇ ਕਿਸੇ ਵੀ ਕੋਨੇ 'ਚ ਰਹਿੰਦੇ ਹਨ, ਤੇ ਉਹ ਮਾਣ ਦੇ ਨਾਲ ਦੱਸ ਸਕਣ ਕਿ ਅੱਜ ਸਾਡੀ ਵੀ ਸਿੱਖ ਹੌਲੀਡੇ ਹੈ, ਸਾਡਾ ਸਿੱਖ ਦਿਹਾੜਾ ਹੈ, ਸਾਡਾ ਪ੍ਰਕਾਸ਼ ਪੁਰਬ ਹੈ ਮਹਾਰਾਜ ਦਾ, ਨਾ ਕਿ ਉਹ ਹਰ ਸਾਲ ਇੱਕ ਬਦਲਵੀਂ ਤਾਰੀਖ ਦੇ ਉੱਤੇ ਜਿਹੜੇ ਹੈਗੇ ਭੰਬਲ ਭੂਸੇ 'ਚ ਪਏ ਰਹਿਣ। ਮੈਂ ਆਪ ਜੀ ਸਾਰਿਆਂ ਨੂੰ ਇਹ ਬੇਨਤੀ ਕਰਦੀ ਹਾਂ, ਕਿਉਂਕਿ ਅਸੀਂ ਸਾਰੇ ਬਹੁਤ ਪੜ੍ਹੇ ਲਿਖੇ, ਸਿਆਣੇ, ਗੁਰੂ ਨਾਨਕ ਨਾਮ ਲੇਵਾ ਸੰਗਤ ਹਾਂ, ਅਸੀਂ ਸਾਰੀ ਦੁਨੀਆ 'ਚ ਵਸਦੇ ਹਾਂ, ਸਾਨੂੰ ਸਭ ਕੁਝ ਪਤਾ ਹੈ। ਸਾਡੀ ਕੌਮ ਜਿਹੜੀ ਹੈ ਅਜੇ ਬਹੁਤ ਜਵਾਨ ਕਹਿਣਾ ਚਾਹੀਦਾ ਹੈ, 550 ਸਾਲ ਹਾਲੇ ਸਾਰੇ ਹੋਏ ਹਨ। ਸਾਨੂੰ ਇਹਨਾਂ ਸਾਰੇ ਭੰਬਲ ਭੂਸਿਆਂ ਦੇ ਵਿੱਚੋਂ ਬਾਹਰ ਨਿਕਲ ਕੇ ਆਪਣੇ ਜਿਹੜੇ ਗੁਰਪੁਰਬ ਹਨ, ਉਹ ਨਿਯਤ ਦਿਨ ਤੇ ਹਰ ਸਾਲ ਮਨਾਉਣੇ ਚਾਹੀਦੇ ਹਨ। ਜਿਵੇਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜਨਮ ਦਿਹਾੜਾ, ਉਹਨਾਂ ਦਾ ਪ੍ਰਕਾਸ਼ ਪੁਰਬ ਹਰ ਸਾਲ ਇਹਨਾਂ ਪੁਜਾਰੀਆਂ ਵੱਲੋਂ ਬਦਲ ਦਿੱਤਾ ਜਾਂਦਾ ਹੈ। ਕਿਸੇ ਸਾਲ ਤੇ ਦੋ ਵਾਰੀ ਆਉਂਦਾ ਹੈ, ਕਿਸੇ ਸਾਲ ਆਉਂਦਾ ਹੀ ਨਹੀਂ, ਕਿਸੇ ਸਾਲ 29 ਦਸੰਬਰ, ਕਿਸੇ ਸਾਲ 28 ਦਸੰਬਰ, ਕਿਸੇ ਸਾਲ 2 ਜਨਵਰੀ। ਇਹ ਬਹੁਤ ਹਾਸੋਹੀਣੀ ਗੱਲ ਹੈ ਜੋ ਕਿ ਸਾਡੀ ਕੌਮ ਨੂੰ ਨਮੋਸ਼ੀ ਵੱਲ ਧੱਕਦੀ ਹੈ। ਇਹ ਸਾਨੂੰ ਆਪ ਖਤਮ ਕਰਨੀ ਪੈਣੀ ਹੈ, ਕਿਉਂਕਿ ਗੁਰੂ ਸਾਹਿਬ ਸਾਨੂੰ ਦੱਸ ਕੇ ਗਏ ਹਨ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ, ਪੰਡਿਤ ਮੁੱਲਾ ਜੋ ਲਿਖ ਦਿਆ, ਛਾਡ ਚਲੇ ਹਮ ਕਿਛੂ ਨਾ ਲਿਆ। ਅਸੀਂ ਕਿਸੇ ਤੋਂ ਕੁਝ ਵੀ ਨਹੀਂ ਲਿਆ ਸਾਡੇ ਗੁਰੂ ਨੇ। ਇਸ ਕਰਕੇ ਸਾਨੂੰ ਦੂਜਿਆਂ ਵੱਲ ਤੱਕਣ ਦੀ ਕੋਈ ਲੋੜ ਨਹੀਂ, ਔਰ ਸਾਡੇ ਤੇ ਉਹ ਜ਼ਬਰਦਸਤੀ ਜੋ ਹੈ ਇਹਨਾਂ ਚੀਜ਼ਾਂ ਨੂੰ ਥੋਪ ਰਹੇ ਹਨ। ਆਪ ਜੀ ਸਭ ਕੁਝ ਜਾਣਦੇ ਹੋ ਕਿਵੇਂ ਸਾਡੇ ਇਤਿਹਾਸ ਦੇ ਉੱਤੇ, ਸਾਡੇ ਗੁਰਪੁਰਬਾਂ ਦੇ ਉੱਤੇ ਔਰ ਹੁਣ ਗੁਰਬਾਣੀ ਵਿਆਖਿਆ ਤੇ ਵੀ ਭਗਵਾਂ ਰੰਗ ਉਹਨਾਂ ਨੇ ਚਾੜ੍ਹਿਆ ਹੋਇਆ ਹੈ।
ਕਿਉਂਕਿ ਉਹ ਸਾਨੂੰ ਵਰਤਣਾ ਚਾਹੁੰਦੇ ਹਨ, ਉਹ ਗੁਲਾਮੀ 'ਚ ਰੱਖਣਾ ਚਾਹੁੰਦੇ ਹਨ, ਪਰ ਸਿੱਖ ਕਿਸੇ ਦਾ ਗੁਲਾਮ ਨਹੀਂ ਹੈ। ਅਸੀਂ ਇੱਕ ਸੋਵਰਨ ਸ਼ਹਿਜ਼ਾਦੇ ਤੇ ਸ਼ਹਿਜ਼ਾਦੀਆਂ ਵਾਂ, ਜੋ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਇਹ ਵਿਰਾਸਤ ਬਖਸ਼ਿਸ਼ ਕੀਤੀ ਹੈ, ਉਹਦੇ ਤੇ ਆਪਾਂ ਪਹਿਰਾ ਦਈਏ। In English, I want to say the same thing to those who do not understand Punjabi, that you have to celebrate all your Sikh holidays according to the Mool Nanakshahi calendar created by our very own Sardar Pal Singh Purewal ji, who has spent around 50 to 60 years of his life creating this beautiful calendar, which is good for the next 8,000 years. ਤੇ ਕਦੇ ਵੀ ਇਹ ਡੇਟਸ ਜਿਹੜੀਆਂ ਹੈ, ਉਹ ਚੇਂਜ ਨਹੀਂ ਹੋਣਗੀਆਂ। And it has been created according to the Guru Granth Sahib Baramah, which has been entered there twice by Guru Nanak and Guru Arjan Patshah Ji. So this calendar, which is Mool Nanakshahi calendar, is according to the seasons of Punjab, and it is a solar calendar which has no confusions. ਸੋ ਮੈਂ ਅੰਤ ਵਿੱਚ ਫੇਰ ਆਪਣੇ ਵੀਰਾਂ ਭੈਣਾਂ ਨੂੰ ਇਹੀ ਬੇਨਤੀ ਕਰਦੀ ਹਾਂ, ਤੁਸੀਂ ਮਿਹਰਬਾਨੀ ਕਰਕੇ ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਜੋ ਪ੍ਰਧਾਨ ਹਨ, ਜੋ ਉੱਥੇ ਕੰਮ ਕਰਦੇ ਹਨ, ਜਾਂ ਹੋਰ ਜਿੰਨੀਆਂ ਵੀ ਜਥੇਬੰਦੀਆਂ ਹਨ, ਸਾਰੀਆਂ ਹੀ ਤਕੜੇ ਹੋ ਕੇ, ਹੰਭਲਾ ਮਾਰ ਕੇ ਇਸ ਮੂਲ ਨਾਨਕਸ਼ਾਹੀ ਕੈਲੰਡਰ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰੋ, ਆਪਣੇ ਘਰਾਂ 'ਚ ਲਾਗੂ ਕਰੋ, ਗੁਰਦੁਆਰਿਆਂ 'ਚ ਲਾਗੂ ਕਰੋ ਔਰ ਸਾਰਿਆਂ ਨੂੰ ਮਾਣ ਨਾਲ ਦੱਸੋ, ਹਿੰਦੂ, ਮੁਸਲਮਾਨ, ਈਸਾਈਆਂ ਨੂੰ, ਸਭ ਨੂੰ ਦੱਸੋ ਕਿ ਸਾਡੇ ਜੋ ਮਹਾਨ ਪੁਰਬ ਹਨ, ਉਹ ਕਿਹੜੇ ਦਿਨ ਆਉਂਦੇ ਹਨ ਔਰ ਉਹਨਾਂ ਦੀ ਨਿਯਤ ਤਾਰੀਖ ਜੋ ਹੈ, ਉਹ ਹਰ ਸਾਲ ਕਿਹੜੀ ਹੈ, ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ ਕਿ Sikh qaum ਦੇ ਜੋ ਤਿਉਹਾਰ ਹਨ, ਉਹ ਕਿਹੜੀ ਦਿਨ ਤੇ, ਕਿਹੜੀ ਤਾਰੀਖ ਤੇ, ਕਿਹੜੇ ਮਹੀਨੇ 'ਚ ਹਰ ਸਾਲ ਆਉਂਦੇ ਹਨ। ਇੰਨਾ ਕੁਝ ਕਹਿੰਦੀ ਹੋਈ ਆਪ ਜੀ ਤੋਂ ਖਿਮਾ ਦੀ ਜਾਚਕ ਹਾਂ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।